ਉਹਨੂੰ ਵੀ ਲੌਕ ਕਰਨ ਵਾਲਾ ਵਿਹੜੇ ਵਾਲੇ ਨੂੰ। ਹੈ ਰੁਮਾਲ ਡਿੱਗਿਆ ਪਿਆ, ਚੱਕ ਕੇ ਆ।
ਹਾਂ, ਚੱਕ ਕੇ ਆਉਣਾ।
ਬਸ 3 ਮਿੰਟ।
ਮੰਮੀ, ਸ਼ੀਸ਼ੇ ਵਾਲਾ ਬਾਰ ਵੀ ਉਡਾ ਦਾਂ? ਚੱਕਤਾ, ਚੱਕਤਾ।
ਹੋਰ ਤਾਂ ਨਹੀਂ ਆਪਾਂ ਕੁਛ ਲੈ ਲੈਣਾ?
ਨਹੀਂ ਨਹੀਂ, ਹੋਰ ਤਾਂ ਕੁਛ ਲੈ। ਡੈਡੀ, ਉਹ ਲੱਕੜ ਵਾਲੇ ਬਾਰ ਨੂੰ ਵੀ ਲੌਕ ਲਾ ਲਓ ਦੁਕਾਨ ਵਾਲੇ ਨੂੰ। ਉਡਾ ਤਾਂ ਦਿੱਤਾ। ਪਤਾ ਨਹੀਂ, ਉਹਦੀਆਂ ਗੇਟ ਤੋਂ ਡੈਡੀ ਕੋਲ ਹੀ ਆ।
ਲੈ ਮੈਨੂੰ ਦੇ ਦੇ।
ਭਾਈ ਉੱਤੇ ਜਾ ਕੇ ਆਉਣਾ।
ਇਹ ਤਾਂ ਖਾ ਲਾ ਪੁੱਤ। ਚਾਹ ਵੀ ਚੱਕ ਪੁੱਤ। ਲਓ ਜੀ ਬੇਟਾ ਜੀ, ਤੁਹਾਡਾ ਟਿਫਨ ਰੈਡੀ ਹੈ। ਪਾਣੀ ਪਾ ਲਿਆ ਬੋਤਲ 'ਚ?
ਮੈਂ ਵੀ ਰੈਡੀ।
ਚਾਹ ਤਾਂ ਯਾਰ ਸਾਰੀ ਪੀ ਲਿਆ ਕਰ।
ਕੋਈ ਨਹੀਂ ਫਿਰ।
ਜੇ ਸਾਗ ਫੜਾਇਆ ਨਾ ਮਾਮੇ ਕਿਆਂ ਨੇ ਤਾਂ ਫੜ ਲਈਏ, ਚੰਗਾ।
ਚੰਗਾ। ਤੇ 20 ਰੁਪਏ ਲੈ ਆਇਆ।
ਉਹ ਲੈ ਜੀ ਉੱਥੋਂ, ਹੋਣਗੇ ਵਿੱਚ ਪੈਸੇ। ਲਓ ਜੀ, ਹੁਣ ਤੁਸੀਂ ਖਾਓ ਭਾਈ ਬਹਿ ਕੇ ਰੋਟੀ। ਆਓ ਜੀ, ਮੇਥਿਆਂ ਵਾਲੇ ਪਰੌਠੇ ਖਾਓ ਜੀ ਸਾਰੇ। ਇਸ ਵੇਲੇ ਰੋਟੀ ਬਹੁਤ ਛੇਤੀ ਬਣਦੀ ਹੈ। ਸਾਰਾ ਕੁਝ ਬੈਗ 'ਚ ਪਾ ਕੇ ਨਾ ਪੁੱਤ, ਬੈਗ ਦੁਕਾਨ ਤੇ ਰੱਖਿਆ।
ਹਾਂ, ਤੇ ਮੈਂ 20 ਰੁਪਏ ਵੀ ਪਾ।
ਨਾਲੇ ਮੈਨੂੰ ਟਾਈਮ ਦੱਸੋ।
ਟਾਈਮ 8 ਵੱਜ ਗਏ।
ਆਇਆ, ਹੁਣ ਤੂੰ ਰੋਟੀ ਖਾਓ ਏ।
ਵਾਪਸ।
ਹਾਂਜੀ, ਕੀ ਹਾਲ ਚਾਲ ਹੈ ਜੀ? ਆਪਾਂ ਠੀਕ ਠਾਕ ਹਾਂ ਜੀ, ਵਧੀਆ। ਤੇ ਸਵੇਰ ਦਾ ਹੋ ਗਿਆ ਜੀ ਟਾਈਮ, 10 ਵੱਜ ਗਏ। ਆਪਾਂ ਇੱਧਰ ਬਾਹਰ ਬੈਠੇ ਸੀ ਧੁੱਪੇ, ਦੁਕਾਨ ਤੇ ਆ ਗਏ ਸੀਗੇ ਤੇ ਗਏ ਆ ਬਾਜ਼ਾਰ ਤੇ ਸਹਿਜ ਗਿਆ ਸਕੂਲ। ਕੱਲ੍ਹ ਬਹੁਤ ਜ਼ਿਆਦਾ ਹਵਾ ਵਗਦੀ ਸੀ, ਬਹੁਤ ਜ਼ਿਆਦਾ, ਤੇ ਅੱਜ ਠੰਡ ਹੋ ਗਈ ਹੈ ਬਹੁਤ। ਤੇ ਹੋਰ ਵਧੀਆ ਜੀ, ਠੀਕ ਠਾਕ ਆ। ਤੇ ਚੈਨਲ ਤੇ ਜਿਹੜੇ ਨਵੇਂ ਜੁੜਦੇ ਆ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ। ਕਮੈਂਟ ਵੀਡੀਓ ਜੇ ਵਧੀਆ ਲੱਗਦੀ ਹੈ, ਕਮੈਂਟ ਕਰਿਆ ਕਰੋ ਜੀ। ਤੇ 2-3 ਦਿਨ ਹੋ ਗਏ, ਕਾਫੀ ਪਰੇਸ਼ਾਨੀ ਜਿਹੀ ਚੱਲ ਰਹੀ ਸੀਗੀ। ਇੱਕ ਆਪਣੇ ਰਿਸ਼ਤੇਦਾਰੀ 'ਚ ਮਰਗ ਹੋ ਗਈ ਸੀ, ਮੇਰੇ ਨਣਦਾਂ ਦੇ ਥਾਈਂ ਲੱਗਦੇ ਸੀਗੇ ਭੈਣ ਜੀ, ਤੇ ਬਸ ਅਚਾਨਚੱਕ ਹੀ ਉਹਨਾਂ ਨੂੰ ਅਟੈਕ ਹੋ ਗਿਆ। ਤੇ ਪਰਿਵਾਰ ਵਿੱਚ ਵੀ ਪਿੱਛੇ ਨਹੀਂ ਕੋਈ ਹੈਗਾ ਸੀ, ਤੇ ਪਰ ਫਿਰ ਵੀ ਹੈ ਨਾ, ਐਂ ਔਖਾ ਹੋ ਜਾਂਦਾ। ਚਲੋ ਦੁੱਖ ਦੀ ਗੱਲ ਹੁੰਦੀ ਹੈ ਨਾ, ਭੈਣ ਭਰਾ ਰਲ ਮਿਲ ਕੇ ਸਭ ਦਾ ਸਾਥ ਦਿੰਦੇ ਆ, ਨਾਲ ਖੜ੍ਹਦੇ ਆ, ਵਧੀਆ ਵੀ ਲੱਗਦਾ। ਤੇ ਬਾਕੀ ਜਿਹੜੇ ਇੱਥੇ ਕਿਸੇ ਨੇ ਆਪਦੇ ਨਹੀਂ ਖੜ੍ਹਨਾ, ਬੇਗਾਨਾ ਲੱਖ ਖੜ੍ਹੀ ਜਾਵੇ ਜੀ, ਉਹ ਥਾਂ ਨਹੀਂ ਕੋਈ ਲੈ ਸਕਦਾ। ਤੇ ਹੋਰ ਠੀਕ ਹੈ ਜੀ, ਵਧੀਆ ਹੈ ਨਾ। ਤੇ ਉਹ ਇੱਧਰ ਸੀਗੇ ਭੈਣ, ਮੈਂ ਉੱਧਰ ਵਾਲੀ ਸਾਈਡ। ਤੇ ਫਿਰ ਦੂਸਰੇ ਸਾਡੇ ਮੇਰੇ ਦਰਾਣੀ ਜਠਾਣੀ 'ਚ ਦੂਜੇ ਭੈਣ ਬਾਰੇ ਗਏ ਸੀਗੇ। ਤੇ ਬਹੁਤ ਵੀ ਛੋਟੀ ਏਜ ਹੀ ਸੀਗੀ ਉਹਨਾਂ ਦੀ, ਕਾਫੀ ਵੱਡੇ ਨਹੀਂ ਸੀਗੇ, ਇੱਕ ਬੇਟਾ ਹੀ ਬੇਟਾ ਉਹਨਾਂ ਦੇ। ਤੇ ਅਚਾਨਚੱਕ ਹੀ ਉਹ ਬਿਮਾਰ ਹੋ ਗਏ ਤੇ ਅਟੈਕ ਹੋ ਗਿਆ। ਮਾੜੀ ਗੱਲ ਹੈ ਜੀ, ਹੈ ਨਾ, ਜੋ ਸੰਸਾਰ 'ਤੇ ਜੀ ਆਇਆ ਤੇ ਇੱਕ ਦਿਨ ਉਹਨੇ ਜਾਣਾ ਵੀ ਹੈ, ਹੈ ਨਾ। ਆਉਣ ਜਾਣ ਵਾਹਿਗੁਰੂ ਦਾ ਦਸਤੂਰ ਆ, ਜੋ ਬਣਿਆ ਹੋਇਆ ਪਰਮਾਤਮਾ ਦੇ ਰੰਗ, ਆਪਾਂ ਉਹਨੂੰ ਬਦਲ ਨਹੀਂ ਸਕਦੇ। ਤੇ ਕੱਲ੍ਹ ਗੁਰਦੁਆਰਾ ਸਾਹਿਬ ਗਏ ਸੀਗੇ ਸੰਡੇ ਨੂੰ, ਭਾਈ ਜੀਤਾ ਤੇ ਆਪਾਂ ਜਾਂਦੇ ਹੁੰਦੇ ਹਾਂ, ਹੈ ਨਾ। ਆਪਾਂ ਅੱਗੇ ਤਾਂ ਚੁਪਹਿਰੇ 'ਚ ਜਾਂਦੇ ਹੁੰਦੇ ਸੀਗੇ ਤੇ ਹੁਣ ਆਪਾਂ ਮੱਥਾ ਟੇਕ ਕੇ ਆ ਗਏ ਸੀਗੇ ਕੱਲ੍ਹ। ਸਵੇਰੇ ਗਏ ਸੀ 10 ਕੁ ਵਜੇ ਤੇ ਮੱਥਾ ਟੇਕ ਕੇ ਆ ਗਏ ਸੀਗੇ। ਫਿਰ ਇੱਕ ਹਵਾ ਬਾਹਲੀ ਚੱਲਦੀ ਸੀ ਤੇ ਇੱਕ ਫਿਰ ਥੋੜ੍ਹਾ ਠੰਡ ਦੇ ਕਰਕੇ ਬਹਿਣ ਉੱਠਣ ਦੀ ਪ੍ਰੋਬਲਮ ਹੋ ਜਾਂਦੀ ਹੈ ਬਾਹਲਾ, ਆਪਾਂ ਉਹ ਨਹੀਂ ਫਿਰ ਸੀਗੇ ਖੜ੍ਹੇ। ਮੱਥਾ ਟੇਕ ਕੇ ਤੇ ਸ਼ਾਮ ਨੂੰ ਬਸ ਨਾਲ ਦੀ ਨਾਲ ਹੀ ਮੁੜ ਆਏ ਸੀ, ਘੰਟਾ ਕੁ ਲੱਗ ਗਿਆ ਆਪਾਂ ਨੂੰ। ਤੇ ਹੁਣ ਆਪਾਂ ਕਰਦੇ ਹਾਂ ਕੋਈ ਕੰਮ ਧੰਦਾ ਤੇ ਮਿਲਦੇ ਆ ਤੁਹਾਨੂੰ ਕੱਲ੍ਹ ਕਿਸੇ ਨਵੇਂ ਵਲੋਗ ਨਾਲ। ਤੇ ਜਿਹੜੇ ਚੈਨਲ ਤੇ ਨਵੇਂ ਜੁੜਦੇ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸ ਦਿਆ ਕਰੋ ਤੁਹਾਨੂੰ ਵੀ ਵਲੋਗ ਕਿਹੋ ਜਿਹਾ ਲੱਗਦਾ। ਤੇ ਧੁੱਪ ਤਾਂ ਹੈਗੀ ਹੈ, ਪਰ ਧੁੱਪ ਦੇ ਵਿੱਚ ਸੇਕ ਜਿਹਾ ਨਹੀਂ ਹੈਗਾ, ਕਿਉਂਕਿ ਜੀ ਠੰਡ ਬਹੁਤ ਹੋਈ ਪਈ ਹੈ। ਇਹਦੇ ਕਰਕੇ ਬਸ ਚੱਲੀ ਜਾਂਦਾ ਕੰਮ ਧੰਦੇ, ਵੇਲੇ ਨਾਲ ਵੀ ਹੋ ਜਾਂਦੇ, ਕੁਵੇਲਾ ਵੀ ਹੋ ਜਾਂਦਾ। ਰਾਤੀ ਤਾਂ ਕਾਫੀ ਲੇਟ ਹੋ ਗਏ ਸੀਗੇ, ਉਹਦੇ ਕਰਕੇ।
ਭਾਈ ਹੰਸੇ।
ਠੀਕ ਹੈ ਬਾਈ ਜੀ।